ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਜਿਸ ਤਰ੍ਹਾਂ ਕਿ ਅੱਜ ਪੈਰੈਂਟਸ ਮੀਟਿੰਗ ਵੀ ਸੀ, ਅੱਜ ਬੱਚਿਆਂ ਨੂੰ ਤੁਸੀਂ ਇਨਾਮ ਵੀ ਵੰਡੇ ਗਏ ਆ, ਜਿਹੜੇ ਫਸਟ, ਸੈਕਿੰਡ, ਥਰਡ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਦਾ ਇਹ ਬੜਾ ਹੀ ਬਿਹਤਰੀਨ ਉਪਰਾਲਾ ਹੈ, ਜਿਹਦੇ ਵਿੱਚ ਅਸੀਂ ਜੋ ਵਿਦਿਆਰਥੀ ਸਾਰਾ ਸਾਲ ਮਿਹਨਤ ਕਰਦੇ ਆ, ਵੱਖ-ਵੱਖ ਟੈਸਟ ਦਿੰਦੇ ਆ, ਅਸੀਂ ਕੰਟੀਨਿਊਸਲੀ ਉਹਨਾਂ ਦੀ ਅਸੈਸਮੈਂਟ ਕਰਦੇ ਆ ਤੇ ਅੱਜ ਉਹਨਾਂ ਦਾ ਨਤੀਜੇ ਦਾ ਦਿਨ ਸੀਗਾ।
ਜੀ।
ਤੋ ਅੱਜ ਪੰਜਾਬ ਸਰਕਾਰ ਵੱਲੋਂ ਇਸ ਨੂੰ ਮੈਗਾ ਪੀਟੀ ਮੀਟ ਦਾ ਨਾਮ ਦਿੱਤਾ ਗਿਆ ਸੀ ਔਰ ਸਾਡੇ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਅੱਜ ਪੀਟੀ ਮੀਟ ਹੋ ਰਹੀ ਹੈ। ਜਿਹੜੇ ਪੇਰੈਂਟਸ ਨੇ ਉਹ ਸਕੂਲਾਂ ਦੇ ਵਿੱਚ ਆ ਕੇ ਤੇ ਆਪਣੇ ਬੱਚੇ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਬਾਰੇ ਉਹਨਾਂ ਦੇ ਅਧਿਆਪਕਾਂ ਕੋਲੋਂ ਵਿਚਾਰ ਵਟਾਂਦਰਾ ਕਰ ਰਹੇ ਆ ਤੇ ਉਹਨਾਂ ਦੀ ਫਰਦਰ ਜੋ ਉਹਨਾਂ ਦੀ ਡਿਵੈਲਪਮੈਂਟ ਕਿਸ ਤਰ੍ਹਾਂ ਹੋਣੀ ਹੈ, ਉਹਨਾਂ ਵਿੱਚ ਹੋਰ ਇੰਪਰੂਵਮੈਂਟ ਕਿਸ ਤਰ੍ਹਾਂ ਲਿਆਉਣੀ ਹੈ, ਇਹਦੇ ਬਾਰੇ ਵਿਚਾਰ ਚਰਚਾ ਹੋ ਰਹੀ ਹੈ। ਇਸ ਦੇ ਨਾਲ ਨਾਲ ਹੀ ਸਕੂਲ ਦੇ ਵਿੱਚ ਜਿਹੜਾ ਸਾਲਾਨਾ ਨਤੀਜਾ ਸੀਗਾ ਉਹ ਵੀ ਅੱਜ ਅਸੀਂ ਘੋਸ਼ਿਤ ਕੀਤਾ ਹੈ। ਉਹਦੇ ਵਿੱਚ ਜਿਹੜੇ ਵਿਦਿਆਰਥੀ ਫਸਟ, ਸੈਕਿੰਡ, ਥਰਡ ਆਏ ਆ, ਉਹਨਾਂ ਨੂੰ ਅਸੀਂ ਇਨਾਮ ਵੀ ਦਿੱਤੇ ਆ ਔਰ ਇਸ ਦੇ ਨਾਲ ਹੀ ਜਿਹੜੇ ਬਾਕੀ ਪੇਰੈਂਟਸ ਜਿਹੜੇ ਆ, ਜਿਹੜੇ ਉਹਨਾਂ ਦੀ ਸੁਸਾਇਟੀ ਦੇ ਵਿੱਚ, ਉਹਨਾਂ ਦੇ ਆਂਢ ਗੁਆਂਢ ਦੇ ਵਿੱਚ ਕਈ ਪੇਰੈਂਟਸ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਰਹੇ ਆ, ਉਹਨਾਂ ਨੂੰ ਸਕੂਲ ਦੇ ਜਿਹੜੇ ਇਨਫਰਾਸਟ੍ਰਕਚਰ ਬਾਰੇ ਦੱਸਿਆ ਗਿਆ, ਸਕੂਲ ਦੇ ਵਿੱਚ ਕਿਸ ਤਰ੍ਹਾਂ ਅਸੀਂ ਪ੍ਰੋਜੈਕਟਰਸ ਦੇ ਨਾਲ ਪੜ੍ਹਾਈ ਕਰਾ ਰਹੇ ਹਾਂ, ਕਿਸ ਤਰੀਕੇ ਨਾਲ ਅਸੀਂ ਇੰਟਰੈਕਟਿਵ ਪੈਨਲਸ ਯੂਜ਼ ਕਰ ਰਹੇ ਹਾਂ ਔਰ ਜਿਸ ਤਰੀਕੇ ਨਾਲ ਸਾਡੀਆਂ ਲੈਬਸ ਮੇਨਟੇਨ ਨੇ। ਅਸੀਂ ਉਹਨਾਂ ਨੂੰ ਇੱਕ ਅਪੀਲ ਕੀਤੀ ਆ ਕਿ ਤੁਸੀਂ ਉਹਨਾਂ ਨੂੰ ਜ਼ਰੂਰ ਮੋਟੀਵੇਟ ਕਰੋ ਕਿ ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਤੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਨ।
ਅਹ ਸਰ, ਇੱਥੇ ਮੈਂ ਗੱਲ ਕਰਾਂਗਾ, ਜਿਸ ਤਰ੍ਹਾਂ ਕਿ ਤੁਸੀਂ ਹੁਣੇ ਪ੍ਰਾਈਵੇਟ ਸਕੂਲਾਂ ਦੀ ਗੱਲ ਕੀਤੀ ਕਿ ਉੱਥੋਂ ਹਟਾ ਕੇ ਹਨਾ, ਤੇ ਜੇ ਸਰਕਾਰੀ ਸਕੂਲਾਂ ਦੇ ਵਿੱਚ ਇਹੋ ਜਿਹਾ ਕੀ ਆ ਗਿਆ ਵਾ ਕਿ ਜਿਹੜਾ ਪ੍ਰਾਈਵੇਟ ਸਕੂਲੋਂ ਬੱਚਿਆਂ ਨੂੰ ਹਟਾਉਣਾ ਚਾਹੀਦਾ ਹੈ?
ਦੇਖੋ ਜੀ, ਪੰਜਾਬ ਸਰਕਾਰ ਦੇ ਆਉਣ ਦੇ ਨਾਲ ਜਿਹੜਾ ਵਾ ਚੇਂਜ ਹੋਣ ਦੇ ਨਾਲ ਸਰਕਾਰੀ ਸਕੂਲਾਂ ਦੀ ਬਹੁਤ ਨੁਹਾਰ ਬਦਲੀ ਹੈ। ਤੁਸੀਂ ਦੇਖ ਹੀ ਰਹੇ ਹੋ, ਹਰ ਸਕੂਲ ਵਿੱਚ ਤੁਸੀਂ ਜਾ ਕੇ ਦੇਖ ਸਕਦੇ, ਸਰਕਾਰੀ ਸਕੂਲ ਦੇ ਵਿੱਚ ਸਕੂਲਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਲੈਬਸ ਨੇ, ਵੱਖ-ਵੱਖ ਤਰ੍ਹਾਂ ਦੇ ਕਮਰੇ ਨਵੇਂ ਬਣ ਰਹੇ ਨੇ ਔਰ ਸਾਰੀ ਜਿਹੜੀ ਪ੍ਰੋਜੈਕਟਰ ਬੇਸਡ ਪੜ੍ਹਾਈ ਹੈ।
ਜੀ।
ਸਾਡੇ ਕੋਲ ਸਕੂਲ ਦੇ ਵਿੱਚ ਜਿਸ ਤਰ੍ਹਾਂ ਸੱਤ ਪ੍ਰੋਜੈਕਟਰਸ ਲੱਗੇ ਹੋਏ ਆ, ਐਲ ਈ ਡੀ ਪੈਨਲਸ ਲੱਗੇ ਹੋਏ ਆ ਔਰ ਵਿਦਿਆਰਥੀ ਲਰਨਿੰਗ ਬਾਈ ਡੂਇੰਗ ਮੈਥਡ ਦੇ ਨਾਲ ਵੱਖ-ਵੱਖ ਗਤੀਵਿਧੀਆਂ ਦੇ ਨਾਲ ਪੜ੍ਹ ਰਹੇ ਆ, ਜੋ ਕਿ ਉਹਨਾਂ ਦੀ ਫੀਸ ਵੀ ਤੁਹਾਨੂੰ ਪਤਾ ਕਿ ਬਹੁਤ ਘੱਟ ਆ, ਅੱਠਵੀਂ ਤੱਕ ਤਾਂ ਬਿਲਕੁਲ ਫੀਸ ਹੈ ਹੀ ਨਹੀਂ ਹੈ। ਤੋਂ ਅਸੀਂ ਪੇਰੈਂਟਸ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਤੁਸੀਂ ਪ੍ਰਾਈਵੇਟ ਸਕੂਲਾਂ ਦੀ ਲੁੱਟ ਖਸੁੱਟ ਦਾ ਸ਼ਿਕਾਰ ਨਾ ਹੋਵੋ। ਜਿਹੜੀਆਂ ਪੰਜਾਬ ਸਰਕਾਰ ਸਾਨੂੰ ਬੱਚਿਆਂ ਨੂੰ ਜਿਹੜੀਆਂ ਸਹੂਲਤਾਂ ਦੇ ਰਹੀ ਹੈ, ਅਸੀਂ ਉਹਦਾ ਆਨੰਦ ਮਾਣੀਏ ਤੇ ਉਹਨਾਂ ਨੂੰ ਜਿਹੜਾ ਉਹਦਾ ਫਾਇਦਾ ਲੈਂਦੇ ਹੋਏ ਵਿਦਿਆਰਥੀਆਂ ਦੇ ਵਿੱਚ ਜਿਹੜਾ ਵਾ ਗੁਣਾਤਮਕ ਸਿੱਖਿਆ ਜਿਹੜੀ ਅਸੀਂ ਲੈ ਕੇ ਜਾਈਏ।
ਜੀ, ਪਾਸ ਹੋਏ ਹੁਣ ਐਡਮਿਸ਼ਨਾਂ ਹੋਣੀਆਂ, ਬੱਚਿਆਂ ਨੇ ਆਉਣਾ ਵਾ, ਉਹਨਾਂ ਨੂੰ ਯੂਨੀਫਾਰਮ ਵੀ ਚਾਹੀਦੀ ਆ, ਵਜ਼ੀਫੇ ਵੀ ਚਾਹੀਦੇ ਆ, ਉਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਪੰਜਾਬ ਸਰਕਾਰ ਵੱਲੋਂ ਛੇਵੀਂ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਜਿਹੜਾ ਵਾ ਬੱਚਿਆਂ ਨੂੰ ਜਿਹੜੀ ਆ ਯੂਨੀਫਾਰਮ ਜਿਹੜੀ ਫ੍ਰੀ ਮੁਹੱਈਆ ਕਰਵਾਈ ਜਾਂਦੀ ਹੈ। ਆਉਣ ਵਾਲੇ ਦਿਨਾਂ ਵਿੱਚ ਜਦੋਂ ਹੀ ਉਹਦੀ ਗ੍ਰਾਂਟ ਆਉਂਦੀ ਹੈ, ਅਸੀਂ ਬੱਚਿਆਂ ਨੂੰ ਯੂਨੀਫਾਰਮ ਦੇ ਦੇਣੀ ਹੈ। ਕਿਤਾਬਾਂ ਬੱਚਿਆਂ ਦੇ ਦਾਖਲੇ ਤੋਂ ਪਹਿਲਾਂ, ਇਸ ਵਾਰ ਪਹਿਲੀ ਵਾਰੀ ਹੋਇਆ ਆ ਕਿ ਕਿਤਾਬਾਂ ਜਿਹੜੀਆਂ ਨੇ ਬੱਚਿਆਂ ਦੇ ਦਾਖਲੇ ਤੋਂ ਪਹਿਲਾਂ ਸਾਡੇ ਸਕੂਲ 'ਚ ਪਹੁੰਚ ਚੁੱਕੀਆਂ ਨੇ। ਹੁਣ ਜਦੋਂ ਬੱਚੇ ਆ ਰਹੇ ਆ ਪੀਟੀ ਮੀਟ ਦੇ ਵਿੱਚ ਜਾਂ ਅਗਾਂਹ ਉਹਨਾਂ ਨੇ ਐਡਮਿਸ਼ਨ ਲੈਣੀ ਹੈ, ਤੇ ਨਾਲ ਦੀ ਨਾਲ ਹੀ ਅਸੀਂ ਉਹਨਾਂ ਨੂੰ ਕਿਤਾਬਾਂ ਦੇ ਸੈੱਟ ਜਿਹੜੇ ਫ੍ਰੀ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਵੱਲੋਂ ਆਏ ਅਸੀਂ ਉਹ ਦੇ ਦੇਣੇ ਆ। ਇਸੇ ਤਰੀਕੇ ਨਾਲ ਯੂਨੀਫਾਰਮ ਹੋ ਗਈ, ਵਰਦੀਆਂ ਹੋ ਗਈਆਂ, ਸਕਾਲਰਸ਼ਿਪਸ ਹੋ ਗਏ, ਸਭ ਪੰਜਾਬ ਸਰਕਾਰ ਦੇ ਬਿਹਤਰੀਨ ਉਪਰਾਲੇ ਨੇ, ਜਿਹਦੇ ਨਾਲ ਜਿਹੜਾ ਵਾ ਵਿਦਿਆਰਥੀ ਜਿਹੜੇ ਆ ਉਹਨਾਂ ਨੂੰ ਐਡਮਿਸ਼ਨ ਲੈਣ ਵਿੱਚ ਜਾਂ ਆਪਣੀ ਪੜ੍ਹਾਈ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਇਸ ਤੋਂ ਇਲਾਵਾ ਸਾਡੇ ਸਕੂਲ ਦੇ ਵਿੱਚ ਇੱਕ ਬਹੁਤ ਵਧੀਆ ਜਿਹੜਾ ਵਾ ਇੱਕ ਰੀਤ ਚੱਲਦੀ ਹੈ ਕਿ ਸਾਡੇ ਜਿਹੜੇ ਕੁਝ ਟੀਚਰਸ ਨੇ, ਉਹਨਾਂ ਦੇ ਐਨ ਆਰ I ਪਰਿਵਾਰ ਨੇ ਜਾਂ ਉਹਨਾਂ ਦੇ ਕੋਈ ਇਹੋ ਜਿਹੇ ਫਰੈਂਡ ਸਰਕਲ ਦੇ ਵਿੱਚ ਉਹਨਾਂ ਦੇ ਰਿਲੇਟਿਵਸ ਨੇ, ਜਿਹੜੇ ਹਰ ਸਾਲ ਜਿਹੜੇ ਆ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਜਿਹੜੀ ਆ ਉਹ ਹੈਲਪ ਕਰਦੇ ਨੇ। ਤੇ ਅਸੀਂ ਹਮੇਸ਼ਾ ਨੀਡੀ ਬੱਚਿਆਂ ਨੂੰ ਜਿਹੜੀਆਂ ਨਵੀਆਂ ਐਡਮਿਸ਼ਨਸ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਸਕੂਲ ਵੱਲੋਂ ਸਕੂਲ ਬੈਗ, ਸਟੇਸ਼ਨਰੀ, ਕਾਪੀਆਂ ਜਿਹੜੀਆਂ ਨੇ ਉਹ ਅਸੀਂ ਸਕੂਲ ਵੱਲੋਂ ਪ੍ਰੋਵਾਈਡ ਕਰਦੇ ਹਾਂ, ਤਾਂ ਕਿ ਬੱਚੇ ਨੂੰ ਪੜ੍ਹਾਈ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਹੋ ਜਿਹੀਆਂ ਛੋਟੀਆਂ ਚੀਜ਼ਾਂ ਜਾਂ ਕਿਸੇ ਵੀ ਛੋਟੀ ਛੋਟੀ ਚੀਜ਼ ਤੋਂ ਕਈ ਵਾਰ ਬੱਚਿਆਂ ਦੀ ਪੜ੍ਹਾਈ ਛੁੱਟ ਜਾਂਦੀ ਹੈ। ਅਸੀਂ ਬੱਚਿਆਂ ਦੀ ਪੜ੍ਹਾਈ ਨੂੰ ਨਿਰੰਤਰ ਰੱਖਣ ਲਈ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਥੋੜ ਨਹੀਂ ਆਉਣ ਦਿੰਦੇ। ਇਸੇ ਸੰਦਰਭ ਦੇ ਵਿੱਚ ਅਸੀਂ ਪਿਛਲੇ ਸਾਲ ਸਾਡੇ ਇੱਕ ਰਿਟਾਇਰਡ ਟੀਚਰਸ, ਉਹਨਾਂ ਨੇ ਪੈਂਤੀ ਹਜ਼ਾਰ ਰੁਪਈਆ ਜਿਹੜਾ ਬੱਚਿਆਂ ਦੀਆਂ ਫੀਸਾਂ, ਉਹ ਜਿਹੜੇ ਬੱਚਿਆਂ ਦੇ ਪੇਰੈਂਟਸ ਲੈਸ ਬੱਚੇ ਸੀਗੇ ਜਾਂ ਜਿਹੜੇ ਬੱਚਿਆਂ ਦੇ ਮਾਪੇ ਜਿਹੜੇ ਆ ਉਹ ਕੁਝ ਕਰਦੇ ਨਹੀਂ ਆ ਜਾਂ ਗਰੀਬ ਨੇ ਜਾਂ ਹੈ ਹੀ ਨਹੀਂ ਆ, ਕਈਆਂ ਦੇ ਕਈ ਜਿਹੜੇ ਆ ਕਈਆਂ ਦੇ ਫਾਦਰ ਨਹੀਂ ਹੈਗੇ, ਉਹਨਾਂ ਬੱਚਿਆਂ ਦੀ ਸਾਰੀ ਫੀਸ ਜਿਹੜੀ ਆ ਉਹ ਸਕੂਲ ਵੱਲੋਂ ਪੇ ਕੀਤੀ ਗਈ ਹੈ।
ਜੀ ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਮੇਰੀ ਇਹੀ ਸੁਨੇਹਾ ਹੈ ਕਿ ਜਿਹੜੇ ਬੱਚੇ ਆ ਉਹਨਾਂ ਦਾ ਨਿਰੰਤਰ ਵਿਕਾਸ ਕਰਨ ਦੇ ਲਈ ਅਧਿਆਪਕ ਤੇ ਜਿਹੜੇ ਮਾਪੇ ਆ ਇਹ ਬਹੁਤ ਵੱਡੇ ਸਟੇਕ ਹੋਲਡਰ ਨੇ। ਇਹ ਦੋਨੋਂ ਮਿਲ ਕੇ ਜਦੋਂ ਕੰਮ ਕਰਨਗੇ ਤਾਂ ਬੱਚਿਆਂ ਦੀ ਜਿਹੜੀ ਆ ਕਾਰਗੁਜ਼ਾਰੀ ਉਹਦੇ ਵਿੱਚ ਬਹੁਤ ਵਾਧਾ ਹੋਊਗਾ। ਜੇਕਰ ਮਾਪੇ ਧਿਆਨ ਦੇਣ ਬੱਚਿਆਂ ਵੱਲ ਪਰ ਅਧਿਆਪਕ ਧਿਆਨ ਨਾ ਦੇਣ, ਜਾਂ ਉਲਟਾ ਅਧਿਆਪਕ ਹੀ ਸਿਰਫ ਧਿਆਨ ਦੇਣ, ਮਾਪੇ ਉਹਨਾਂ ਵੱਲ ਕੋਈ ਧਿਆਨ ਨਾ ਦੇਣ, ਤਾਂ ਬੱਚੇ ਦੀ ਜਿਹੜੀ ਆ ਉਹਦੇ ਵਾਧੇ ਦੇ ਵਿੱਚ ਜਿਹੜੀ ਉਹ ਖੜੋਤ ਆਏਗੀ। ਸੋ ਮੈਂ ਤਾਂ ਇਹੀ ਮਾਪਿਆਂ ਨੂੰ ਗੁਜ਼ਾਰਿਸ਼ ਕਰੂੰਗਾ, ਇੱਕ ਤਾਂ ਪ੍ਰਾਈਵੇਟ ਸਕੂਲਾਂ ਤੋਂ ਬੱਚਿਆਂ ਨੂੰ ਹਟਾ ਕੇ ਸਰਕਾਰੀ ਸਕੂਲ ਵਿੱਚ ਦਾਖਲ ਕਰਵਾਓ, ਔਰ ਸੈਕੰਡਲੀ ਜ਼ਰੂਰ ਉਹਨਾਂ ਵੱਲ ਧਿਆਨ ਦਿਓ। ਜਦੋਂ ਵੀ ਪੀਟੀ ਮੀਟਸ ਤੁਹਾਨੂੰ ਬੁਲਾਇਆ ਜਾਂਦਾ ਵਾ ਜਾਂ ਕੋਈ ਫੋਨ ਕਾਲ ਸਾਡੇ ਵੱਲੋਂ ਜਾਂਦੀਆਂ ਨੇ ਜਾਂ ਇਹਨਾਂ ਦੇ WhatsApp group ਬਣੇ ਹੋਏ ਆ, ਉਹਦੇ ਵਿੱਚ ਕੋਈ ਇੰਸਟਰਕਸ਼ਨ ਸਕੂਲ ਵੱਲੋਂ ਜਾਂਦੀਆਂ ਨੇ, ਉਹਨਾਂ ਨੂੰ ਫੋਲੋ ਕਰਦੇ ਹੋਏ ਤਾਂ ਬੱਚਿਆਂ ਦੇ ਪੇਰੈਂਟਸ ਜਿਹੜੇ ਆ ਉਹ ਅਧਿਆਪਕਾਂ ਦੇ ਨਾਲ ਜ਼ਰੂਰ ਰਾਬਤਾ ਕਾਇਮ ਰੱਖਣ, ਤਾਂ ਕਿ ਜਿਹੜਾ ਬੱਚੇ 'ਚ ਜਿਹੜਾ ਵਾ ਉਹ 'ਚ ਇੱਕ ਵਧੀਆ ਉਹਦਾ ਬਿਹੇਵੀਅਰ 'ਚ ਮੋਡੀਫਿਕੇਸ਼ਨ ਹੋ ਸਕੇ, ਕਿਉਂਕਿ ਐਜੂਕੇਸ਼ਨ ਦਾ main motive modification in behaviour ਹੀ ਹੈ।
ਜੀ, ਧੰਨਵਾਦ ਜੀ।
ਹਾਂਜੀ, Thank you. ਕਮਰਿਆਂ ਦੇ ਵਿੱਚ ਵੇਖੋ ਪ੍ਰੋਜੈਕਟਰ।
ਜਿਹੜੇ
ਸਰ, ਇੱਧਰ ਦੇਖਿਓ। ਠੀਕ ਹੈ ਜੀ।
ਕਲੈਪਿੰਗ ਬੇਟਾ, ਕਲੈਪਿੰਗ। ਜਾਂਦੀ ਸੀ ਛੁੱਟੀ ਲੈ ਦਾ ਸਾਰਾ ਪੂਰਾ ਹੁੰਦਾ ਹੈ। ਸ਼ਰਧਾ, ਕਲੈਪਿੰਗ ਕਰੋ ਜ਼ੋਰ ਦੀ ਸਟੂਡੈਂਟ। ਸੈਕਿੰਡ ਬੈਲ ਕਿੰਨੇ? ਚਲੋ ਕੋਈ ਨਹੀਂ, ਉਹਨਾਂ ਦੇ ਟੀਚਰ। ਸ਼ਾਬਾਸ਼।